19 ਜਨਵਰੀ ਦਿਨ ਸੋਮਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਤੇ ਉਹਦੇ ਨਾਲ ਨਾਲ ਵੀਕਲੀ ਟਾਈਮ ਫਰੇਮ ਐਨਾਲਿਸਿਸ ਆਪਾਂ ਕਰਾਂਗੇ ਕਿ ਵੀਕਲੀ ਟਾਈਮ ਫਰੇਮ ਤੇ ਨਿਫਟੀ ਦੇ ਵਿੱਚ ਕੀ ਹੋ ਸਕਦਾ ਹੈ, ਕਿ ਨਿਫਟੀ ਉੱਤੇ ਜਾ ਸਕਦੀ ਜਾਂ ਫਿਰ ਥੱਲੇ ਆ ਸਕਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਵੀਕਲੀ ਟਾਈਮ ਫਰੇਮ ਐਨਾਲਿਸਿਸ ਕਰਦੇ ਹਾਂ। ਵੀਕਲੀ ਟਾਈਮ ਫਰੇਮ ਤੇ ਜੇ ਆਪਾਂ ਦੇਖੋ ਚੈੱਕ ਆਊਟ ਕਰਦੇ ਹਾਂ, ਸੋ ਵੀਕਲੀ ਜਿਹੜਾ ਕੈਂਡਲ ਬਣਿਆ, ਇਹ ਦੋਜ਼ੀ ਕੈਂਡਲ ਬਣਿਆ। ਦੇਖੋ, ਥੱਲੇ ਜਿਹੜੀ ਵਿਕ ਆ ਤੇ ਉੱਤੇ ਵਿਕ ਆ ਲਗਭਗ ਸੇਮ ਆ ਤੇ ਬਾਡੀ ਜਿਹੜੀ ਵਿਚਕਾਰ ਆ। ਸੋ ਇਹ ਇੱਕ ਦੋਜ਼ੀ ਕੈਂਡਲ ਬਣਿਆ। ਹੁਣ ਇਹ ਜਿਹੜਾ ਦੋਜ਼ੀ ਕੈਂਡਲ ਬਣਿਆ ਆ ਤੇ ਇਹਦੇ ਵਿੱਚ ਜ਼ਿਆਦਾ ਕਿਹੜੀ ਚੀਜ਼ ਦੇ ਚਾਂਸ ਆ? ਦੇਖੋ, ਪਹਿਲੀ ਵਾਰ ਜਦੋਂ ਨਿਫਟੀ ਉੱਤੇ ਗਈ, ਇੱਥੋਂ ਗਈ ਆ। ਹੁਣ ਇੱਥੋਂ ਜੇ ਐਸ ਲੋ ਨੂੰ ਕਨੈਕਟ ਕਰਕੇ ਇਹਨੂੰ ਕਨੈਕਟ ਕਰਦੇ ਆਪਾਂ, ਇੱਕ ਟ੍ਰੈਂਡ ਲਾਈਨ ਵੀ ਬਣ ਜਾਂਦੀ ਹੈ। ਤੇ ਇੱਥੇ ਦੇਖੋ 25447 ਦਾ ਸਪੋਰਟ ਵੀ ਆ, ਜਿਹੜਾ ਕਿ ਵੀਕਲੀ ਟਾਈਮ ਫਰੇਮ ਤੇ ਬਹੁਤ ਸਟਰੋਂਗ ਆ। ਸੋ ਇਹ ਜਿਹੜਾ ਦੋਜ਼ੀ ਕੈਂਡਲ ਬਣਿਆ, ਇਹਦੇ ਵਿੱਚ ਨਿਫਟੀ ਦੇ ਜਿਹੜੇ ਉੱਤੇ ਜਾਣ ਦੇ ਜਿਹੜੇ ਚਾਂਸ ਆ ਅਗਲੇ ਹਫਤੇ, ਯਾਨੀ ਕਿ 19 ਜਨਵਰੀ ਤੋਂ, ਉਹ ਜ਼ਿਆਦਾ ਹੈ ਤੇ ਥੱਲੇ ਆਉਣ ਦੇ ਜਿਹੜੇ ਚਾਂਸ ਆ ਉਹ ਘੱਟ ਆ। ਪਰ ਕੋਈ ਵੀ ਦੇਖੋ ਕੈਂਡਲ ਜਦੋਂ ਬਣਦਾ ਹੈ, ਚਾਹੇ ਹੈਮਰ ਆ, ਸ਼ੂਟਿੰਗ ਸਟਾਰ ਆ, ਚਾਹੇ ਦੋਜ਼ੀ ਆ, ਜਦੋਂ ਤੱਕ ਦੇਖੋ ਇਹਦਾ ਹਾਈ ਬ੍ਰੇਕ ਨਹੀਂ ਹੁੰਦਾ, ਉਦੋਂ ਤੱਕ ਇਹ ਐਕਟੀਵੇਟ ਨਹੀਂ ਗਾ। ਇਹ ਸ਼ੂਟਿੰਗ ਸਟਾਰ ਜਦੋਂ ਤੱਕ ਲੋ ਬ੍ਰੇਕ ਨਹੀਂ ਹੁੰਦਾ, ਉਦੋਂ ਤੱਕ ਉਹ ਐਕਟੀਵੇਟ ਨਹੀਂ ਹੁੰਦਾ। ਸੋ ਜਦੋਂ ਦੇਖੋ ਇਹਦਾ ਹਾਈ ਬ੍ਰੇਕ ਹੋ ਜਾਂਦਾ ਆ, ਜਿਹੜਾ ਕਿ ਦੇਖੋ 25905 ਦੇ ਆਸ-ਪਾਸ ਆ, then ਇਹ ਕੈਂਡਲ ਐਕਟੀਵੇਟ ਹੋ ਜਾਊਗਾ। ਫਿਰ ਉਸ ਤੋਂ ਬਾਅਦ ਆ ਨਿਫਟੀ ਉੱਤੇ ਜਾ ਸਕਦੀ ਆ। ਇਹ ਸੋਮਵਾਰ ਨੂੰ ਹੁੰਦਾ ਆ, ਮੰਗਲਵਾਰ ਨੂੰ ਹੁੰਦਾ, ਜਿੱਦਣ ਵੀ ਹੁੰਦਾ ਉਸੇ ਦਿਨ ਇਹਨੇ ਐਕਟੀਵੇਟ ਹੋਣਾ ਹੈ। ਪਰ ਹਾਈ ਬ੍ਰੇਕ ਹੋਣ ਤੋਂ ਪਹਿਲਾਂ ਜੇ ਦੇਖੋ ਲੋ ਬ੍ਰੇਕ ਹੁੰਦਾ ਹੈ, ਫਿਰ ਉੱਤੇ ਜਾਣਾ ਮੁਸ਼ਕਲ ਆ। ਲੋ ਬ੍ਰੇਕ ਨਹੀਂ ਹੋਣਾ ਚਾਹੀਦਾ। ਹਾਈ ਬ੍ਰੇਕ ਜੇ ਹੁੰਦਾ ਆ ਤੇ ਫਿਰ ਐਕਟੀਵੇਟ ਹੋ ਜਾਊਗਾ ਕੈਂਡਲ ਤੇ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਆਪਣਾ ਦੇਖੋ ਵੀਕਲੀ ਟਾਈਮ ਫਰੇਮ ਐਨਾਲਿਸਿਸ ਆ। ਹੁਣ ਆਪਾਂ ਜੇ ਗੱਲ ਕਰਦੇ ਹਾਂ ਪਲਾਨਸ ਦੀ ਕਿ ਕਿਹੜੇ-ਕਿਹੜੇ ਪਲਾਨਸ ਹੈ ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ। ਸੋ ਨਿਫਟੀ ਕਾਫੀ ਇੰਟਰਸਟਿੰਗ ਜਗ੍ਹਾ ਤੇ ਆ। ਇੱਥੇ ਦੇਖੋ ਦੋ ਤਗੜੇ ਲੈਵਲ ਆ ਆਪਣੇ ਕੋਲ, ਇੱਕ ਉੱਤੇ ਆ ਤੇ ਇੱਕ ਥੱਲੇ ਆ। ਇੱਕ ਆਪਣਾ ਰੈਜ਼ਿਸਟੈਂਸ ਆ ਤੇ ਇੱਕ ਆਪਣਾ ਸਪੋਰਟ ਆ। 25905 ਦਾ ਜਿਹੜਾ ਆ, ਇਹ ਆਪਣਾ ਰੈਜ਼ਿਸਟੈਂਸ ਆ ਤੇ ਆ ਜਿਹੜੀ ਟ੍ਰੈਂਡ ਲਾਈਨ ਆ, ਇਹ ਵੀ ਰੈਜ਼ਿਸਟੈਂਸ ਆ। ਥੱਲਿਓਂ ਜੇ ਆਪਾਂ ਦੇਖਦੇ ਆ, ਸੋ ਥੱਲੇ ਦੇਖੋ 25609, ਇਹ ਆਪਣੇ ਵਾਸਤੇ ਸਟਰੋਂਗ ਸਪੋਰਟ ਆ। ਠੀਕ ਹੈ। ਹੁਣ ਦੇਖੋ ਦੋ ਪਲਾਨ ਨੇ ਆਪਣੇ ਸੋਮਵਾਰ ਵਾਸਤੇ, ਦੋ ਪਲਾਨ। ਪਹਿਲਾ ਪਲਾਨ ਆਪਣਾ ਇਹ ਆ ਕਿ ਦੇਖੋ ਨਿਫਟੀ ਇੱਥੇ ਬੰਦ ਹੋਈ ਆ। ਜੇ ਦੇਖੋ ਨਿਫਟੀ 25609 ਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ W pattern ਜਾਂ ਫਿਰ ਮਲਟੀ ਟਾਈਮ ਫਰੇਮ, ਯਾਨੀ ਕਿ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਇਹ ਜਿਹੜੇ ਚਾਰ ਟਾਈਮ ਫਰੇਮ ਆ, ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਾਉਂਦੀ ਆ 25609 ਦੇ ਕੋਲ ਆ ਕੇ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਆ। ਇਹ ਆਪਣਾ ਹੋ ਗਿਆ ਪਹਿਲਾ ਪਲਾਨ। ਦੂਜੇ ਪਲਾਨ ਦੀ ਆਪਾਂ ਗੱਲ ਕਰਦੇ ਆ। ਸੋ ਦੂਜਾ ਪਲਾਨ ਦੇਖੋ ਇਹ ਆ, ਜਿਹੜੀ ਦੇਖੋ ਆਪਣੀ ਟ੍ਰੈਂਡ ਲਾਈਨ ਆ, ਸਭ ਤੋਂ ਜਿਹੜਾ ਸਟਰੋਂਗ ਆਪਣਾ ਰੈਜ਼ਿਸਟੈਂਸ ਆ, ਇਹ ਟ੍ਰੈਂਡ ਲਾਈਨ ਦਾ ਹੈ। ਟ੍ਰੈਂਡ ਲਾਈਨ ਦਾ ਜਿਹੜਾ ਰੈਜ਼ਿਸਟੈਂਸ ਹੈ, ਜੇ ਇਹਦੇ ਕੋਲ ਆ ਕੇ ਨਿਫਟੀ ਦੇ ਵਿੱਚ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਦਾ ਆ ਜਾਂ ਫਿਰ ਹੈਂਗਿੰਗ ਮੈਨ ਬਣਦਾ ਆ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਆ। ਸੋ ਇਹ ਆਪਣਾ ਦੂਜਾ ਪਲਾਨ ਆ। ਸੋ ਕੇਵਲ ਇਹ ਦੋ ਪਲਾਨ ਨੇ ਆਪਣੇ ਤੇ ਆਪਣਾ ਆ ਜ਼ੋਨ ਆ 25609 ਤੋਂ ਲੈ ਕੇ 25905, ਜੇ ਇਹਦੇ ਵਿਚਕਾਰ ਓਪਨਿੰਗ ਹੋਊਗੀ, ਫਿਰ ਆਪਣੇ ਇਹੀ ਦੋ ਪਲਾਨ ਰਹਿਣਗੇ। ਜੇ ਦੇਖੋ ਇਸ ਤੋਂ ਉੱਤੇ ਗੈਪ ਅਪ ਓਪਨ ਹੋ ਜਾਂਦੀ ਆ ਜਾਂ ਫਿਰ ਇਸ ਤੋਂ ਥੱਲੇ ਗੈਪ ਡਾਊਨ ਓਪਨਿੰਗ ਹੋ ਜਾਂਦੀ ਆ, ਫਿਰ ਪਲਾਨ ਚੇਂਜ ਕਰਨੇ ਪੈਣਗੇ। ਤੇ ਫਿਰ ਜਿਹੜੇ ਪਲਾਨ ਆਪਾਂ ਚੇਂਜ ਕਰਾਂਗੇ, ਉਹ ਪਲਾਨ ਆਪਾਂ ਤੁਹਾਨੂੰ WhatsApp channel ਤੇ ਤੇ Instagram channel ਤੇ ਮਾਰਕੀਟ ਜਦੋਂ ਖੁੱਲੀ ਹੋਊਗੀ, ਉਹਦੇ ਡਿਊਰਿੰਗ ਆਪਾਂ ਪ੍ਰੋਵਾਈਡ ਕਰ ਦਾਂਗੇ। ਫਿਲਹਾਲ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।